ਲੋਕਾਂ ਦੇ ਵਿੱਚ ਨਾ ਵੀ ਤੁਸੀਂ ਜਿਹੜਾ ਬੰਦਾ ਮਰਜ਼ੀ ਮਿਲ ਜਾਵੇ, ਬਾਈ ਨੇ ਕਹਿਣਾ ਮੇਰਾ ਆਪਦਾ ਆ। ਮੇਰੀ ਭੈਣ ਦੇ ਵਿਆਹ ਤੇ ਆਇਆ ਸੀਗਾ ਬਾਈ, ਤੇ ਬਾਈ ਨੇ ਇਹ ਕਲਾਕਾਰ ਸਟੇਜ ਤੇ ਚੜ੍ਹਨ ਨਹੀਂ ਦਿੰਦੇ ਫੋਟੋ ਨੂੰ, ਅਗਲਾ ਪਹਿਲਾਂ ਸ਼ਰਤਾਂ ਰੱਖਦਾ ਕਿ ਉੱਪਰ ਨਹੀਂ ਆਉਣਾ ਜੀ, ਫੋਟੋ ਨਹੀਂ ਕਰਾਉਣੀ।
ਵਾਹ
ਬਾਈ ਉੱਤੇ ਕੇ ਆ ਕੇ ਭੈਣ ਨੂੰ ਨਾ ਸ਼ਗਨ ਦੇ ਕੇ ਨਾਲ ਕਹਿ ਕੇ ਕਹਿੰਦਾ, ਭੈਣ ਮੈਂ ਤੇਰਾ ਭਾਈ।
ਵਾਹ, ਬਹੁਤ ਚੰਗੀ ਗੱਲ।
ਠੀਕ ਆ, ਬੋਲਣ ਨੂੰ ਕੁਝ ਹੈ ਹੀ ਨਹੀਂ ਗਾ, ਪਰ ਇੱਕ ਚੀਜ਼ ਦਾ ਦੁੱਖ ਇਹ ਵੀ ਲੱਗਦਾ ਕੋਈ ਬੋਲ ਨਹੀਂ ਸਕਦਾ ਇੱਥੇ।
ਰੱਖਾ। ਵਾਹ, ਸਹੀ ਗੱਲ ਹੈ ਬੱਚੇ।
ਸਾਡੇ ਤਾਂ ਸਾਰਿਆਂ ਦੀ ਇਹੀ ਅਰਦਾਸ ਤੇ ਸਾਡੀ ਸਾਰਿਆਂ ਦੀ ਜਾਨਾਂ ਜਾ ਕੇ ਬਾਈ ਦੀ ਜਾਨ ਆਉਂਦੀ ਸੀ ਨਾ ਤਾਂ ਰੱਬ ਲੈ ਜਾ ਬਾਈ ਮੋੜ,
ਓਏ ਹੋਏ, ਕਿਆ।
ਕਿਉਂਕਿ ਮੈਂ ਵਾਲਾ ਬੰਦਾ ਹੀ ਨਹੀਂ ਸੀਗਾ ਇਹ। ਤੁਹਾਡੇ 10,000 ਫੋਲੋਵਰ ਆਉਣ ਤੇ ਬੰਦਾ ਕਿੱਥੋਂ ਕਿੱਥੇ ਤੁਰਿਆ ਫਿਰਦਾ, ਇਹ ਤਾਂ ਖੱਟ ਕੇ ਕੀ ਗਿਆ ਸਾਰਿਆਂ ਨੇ ਵੇਖ ਹੀ ਲਿਆ ਅੱਜ। ਸਾਡਾ ਕਿਹੜਾ ਕੋਈ ਬਲੱਡ ਦਾ ਰਿਸ਼ਤਾ ਸੀ, ਸਾਰਿਆਂ ਦਾ ਕਿਹੜਾ ਕੋਈ ਬਾਈ ਦਾ ਬਲੱਡ ਦਾ ਰਿਸ਼ਤਾ ਸੀ। ਬੰਦਾ ਆਂਦਾ ਜਾਣਾ ਹਰੇਕ ਨੇ ਹੀ ਇੱਕ ਦਿਨ, ਪਰ ਸਮੇਂ ਦੇ ਨਾਲ ਜਾਂਦਾ ਬੰਦਾ ਚੰਗਾ ਲੱਗਦਾ, ਸਮੇਂ ਤੋਂ ਪਹਿਲਾਂ ਜਿਹੜਾ ਬੰਦਾ ਚਲੇ ਜਾਂਦਾ ਨਾ,
ਮੈਂ ਤਾਂ ਹੀ ਤੈਨੂੰ ਬੁਲਾਇਆ।
ਬਾਈ ਬੜਾ ਵੱਡਾ ਧੋਖਾ ਕਰ।